ਜੇ ਕੰਮ ਕਰਨਗੇ ਠੀਕ ਹੈ, ਵੋਟ ਅਸੀਂ ਪਾਉਣੀ ਪਾਉਣੀ ਹੈ, ਵੋਟ ਮਰੇ ਵੀ ਰਹਿੰਦੀ ਹੁੰਦੀ, ਵੋਟ ਤਾਂ ਖਰੀ ਹੈ।
ਕਿਵੇਂ ਦੇਖਦੇ ਹੋ, ਲੋਕ ਸਭਾ ਚੋਣਾਂ ਆ ਗਈਆਂ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਾਰਟੀ ਪਸੰਦ ਆ?
ਪਹਿਲਾਂ ਤਾਂ congress, ਪਹਿਲਾਂ ਚੱਲਦੀ ਆਉਂਦੀ congress ਆਈ ਹੈ, ਤਾਂ congress ਨੂੰ ਵੋਟ ਪਾਉਣੀ ਹੈ।
ਜਦੋਂ ਕੈਂਡੀਡੇਟ ਦਾ ਐਲਾਨ ਹੋ ਗਿਆ, ਤੁਸੀਂ ਕੈਂਡੀਡੇਟ ਦੇਖੋਗੇ ਕਿ ਪਾਰਟੀ ਦੇਖੋਗੇ?
ਪਾਰਟੀਆਂ ਤਾਂ ਹੁਣ ਆਮ ਪਾਰਟੀ ਹੈ ਜਿਹੜੀ, ਇਹ ਹੁਣ ਸਾਡੇ ਜ਼ਿਮੀਂਦਾਰਾਂ ਵਾਸਤੇ ਤਾਂ ਹਾਲ ਦੀ ਘੜੀ ਤਾਂ ਬਹੁਤ ਫਿੱਟ ਹੈ।
ਹੁਣ ਨਰਿੰਦਰ ਮੋਦੀ ਦੋ ਵਾਰ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਉਸ ਤੋਂ ਪਹਿਲਾਂ ਡਾਕਟਰ ਮਨਮੋਹਨ ਸਿੰਘ ਸੀ, ਉਹਨਾਂ ਚੋਂ ਵਧੀਆ ਕਿਹੜਾ ਸੀ?
ਬਾਦਲ ਸਾਹਿਬ ਤੁਹਾਨੂੰ ਪਤਾ ਹੈ ਜੀ, ਮੋਟੀ ਖਾ ਲੈਂਦੇ ਆਪਣੀ, ਸਾਜਰੇ ਖਾ ਲੈਣੀ ਉਹਨੇ, ਰੱਜ ਕੇ ਖਾ ਲੈਣੀ। ਉਹ ਤਾਂ ਬਹੁਤ ਕੁਝ ਕਹਿੰਦੇ ਆ ਵੀ ਉਹਨਾਂ ਦੀ ਕੀ ਕੀ ਸੁਣੀ ਆਪਾਂ। ਉਹਨਾਂ ਤਾਂ ਬੱਸਾਂ ਵਧੀਆ ਚਲਾਤੀਆਂ, ਦੇਖੀਆਂ ਹੋਣੀਆਂ ਤੁਸੀਂ, ਵਧੀਆ ਪਾਣੀ ਵਾਲੀਆਂ ਬੱਸਾਂ ਚੱਲਦੀਆਂ, ਨਜ਼ਾਰੇ ਲੈਂਦੇ ਆ ਜੀ ਉਹ।
ਲੋਕ ਸਭਾ 'ਚ ਦੱਸੋ ਵੀ ਕਿੰਨੀਆਂ ਕੁ ਸੀਟਾਂ ਆ ਸਕਦੀਆਂ ਨੇ?
ਇਹਨਾਂ ਨੂੰ ਕਿੱਥੇ ਹੈਗਾ, ਬਕਾਊ ਨੇ ਇਹ ਤਾਂ ਜੀ। ਦੇਖੋ ਜਿੱਧਰ ਇਹਨਾਂ ਨੂੰ, ਇਹ ਤਾਂ ਟਿਕਟ ਦੇ ਭੁੱਖੇ ਨੇ, ਇਹ ਤਾਂ ਸੱਤਾ ਦੇ ਭੁੱਖੇ ਨੇ। ਇਹ ਇਹਨਾਂ ਨੂੰ ਲੋਕਾਂ ਦਾ ਕੋਈ ਮਤਲਬ ਨਹੀਂ, ਇਹਨਾਂ ਦਾ ਆਪਣੇ ਢਿੱਡ ਦਾ ਕੋਈ ਮਤਲਬ ਨਹੀਂ।
ਪਾਰਟੀਆਂ ਸਾਰੀਆਂ ਚੰਗੀਆਂ ਹੁੰਦੀਆਂ ਨੇ, ਪਸੰਦ ਨਾ ਪਸੰਦ ਦੀ ਗੱਲ ਨਹੀਂ, ਨੀਤਾਂ ਦੀ ਗੱਲ ਹੈ। ਲੀਡਰ ਦੀ ਨੀਤ ਮਾੜੀ ਹੈ, ਸਾਰਾ ਕੋਈ ਵੀ ਚੰਗਾ ਨਹੀਂ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੇ ਜਿਹੜੀਆਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ। ਪਿੰਡਾਂ ਦੇ ਵਿੱਚ ਲੋਕਾਂ ਦੀ ਕੀ ਰਾਏ ਹੈ, ਕਿਹੜੀ ਪਾਰਟੀ ਪਸੰਦ ਹੈ? ਕਿਉਂਕਿ ਹਜੇ ਕੈਂਡੀਡੇਟ ਦਾ ਵੀ ਐਲਾਨ ਨਹੀਂ ਹੋਇਆ ਹੈਗਾ, ਨਾ ਹੀ ਚੋਣ ਜਾਬਤਾ ਲੱਗਿਆ। ਫਿਲਹਾਲ ਪਾਰਟੀਆਂ ਨੂੰ ਲੈ ਕੇ ਲੋਕਾਂ ਦੀ ਕੀ ਰਾਏ ਹੈ, ਜਾਣਨ ਵਾਸਤੇ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਸੰਗਤਪੁਰ ਸੋਢੀਆਂ ਦੇ ਵਿੱਚ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਰਣਜੀਤ ਸਿੰਘ।
ਅ, ਜਿੰਨੀਆਂ ਵੀ ਪਾਰਟੀਆਂ ਨੇ ਪੰਜਾਬ 'ਚ, ਚਾਰ ਪ੍ਰਮੁੱਖ ਪਾਰਟੀਆਂ ਨੇ, ਕਿਵੇਂ ਦੇਖਦੇ ਹੋ, ਲੋਕ ਸਭਾ ਚੋਣਾਂ ਆ ਗਈਆਂ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਾਰਟੀ ਪਸੰਦ ਹੈ?
ਇਸ ਟਾਈਮ ਤਾਂ ਜੀ ਆਮ ਆਦਮੀ ਪਸੰਦ ਹੈ ਜੀ, ਕਿਉਂ ਜੋ ਹਿਸਾਬ ਨਾਲ ਗਰੀਬ ਦਾ ਜੀ ਮਤਲਬ ਬਿੱਲ ਮਾਫ ਕਰਤਾ ਜੀ। ਜੇ ਕਿਸੇ ਟਾਈਮ ਸਾਨੂੰ ਸੱਤ ਸੱਤ ਅੱਠ ਅੱਠ ਹਜ਼ਾਰ ਵੀ ਬਿੱਲ ਆਉਂਦਾ ਰਿਹਾ ਜੀ। ਇਸ ਟਾਈਮ ਸਾਨੂੰ ਜਿੱਦਣ ਦੀ ਆਈ ਹੈ ਸਰਕਾਰ ਜੀ, ਸਾਡੀ ਜ਼ੀਰੋ ਬੈਲੈਂਸ ਆਉਂਦਾ ਰਿਹਾ ਜੀ। ਇਸ ਟਾਈਮ ਸਾਨੂੰ ਤਾਂ ਇਹੀ ਸਰਕਾਰ ਵਧੀਆ ਲੱਗੂ ਜੀ। ਹੁਣ ਅੱਜ ਤੋਂ ਬਾਅਦ ਜੀ ਜੇ ਆਪਾਂ ਦੇਖੀਏ, ਮੋਦੀ ਵੀ ਇਸ ਟਾਈਮ ਠੀਕ ਹੈ ਜੀ, ਆਪਣੀ ਆਪਣੇ ਪੰਜਾਬ ਲਈ ਠੀਕ ਨਹੀਂ ਹੈਗਾ ਜੀ ਮੋਦੀ ਜੀ। ਤੁਹਾਨੂੰ ਪਤਾ ਹੀ ਹੈ ਜੀ, ਮੋ- ਪੰਜਾਬ ਲਈ ਮੋਦੀ ਨੇ ਕੁਛ ਨਹੀਂ ਕੀਤਾ। ਇਸ ਟਾਈਮ ਉਹ ਆਉਣਾ ਵੀ ਨਹੀਂ ਚਾਹੀਦਾ ਜੀ।
ਕਿਸਾਨਾਂ ਲਈ ਕੁਛ ਕੀਤਾ?
ਕਿਸਾਨਾਂ ਲਈ ਤਾਂ ਉਹਨੂੰ ਕਿਸਾਨਾਂ ਤਾਂ ਡੁਬੋ ਕੇ ਧਰਤਾ ਜੀ ਉਹਨੇ। ਜੇ ਆਪਾਂ ਮੰਨੀਏ ਜੀ, ਦੇਖੋ ਹੁਣ ਤੁਹਾਡੇ ਸਾਹਮਣੇ ਹੀ ਆਪਣੇ ਕਿੰਨੇ ਹੁਣ ਇੱਕ ਦੋ ਮੁੰਡੇ ਹੁਣ ਸ਼ਹੀਦ ਹੋ ਹੋ ਕੇ ਹਟੇ ਨੇ ਜੀ ਆਪਣੇ ਕਿਸਾਨ ਉਹਦੇ ਵਿੱਚ ਜੀ। ਇਸ ਟਾਈਮ ਉਹ ਤਾਂ ਆਉਣੀ ਵੀ ਨਹੀਂ ਚਾਹੀਦੀ ਸਰਕਾਰ ਜੀ।
ਇਹ ਬਾਕੀ ਪਾਰਟੀਆਂ ਜਿਹੜੀਆਂ ਪਿਛਲੀਆਂ ਸੀ ਪੰਜਾਬ ਦੇ ਵਿੱਚ ਸਰਕਾਰਾਂ ਰਹੀਆਂ ਨੇ, congress ਦੀ, akalidal ਦੀ, ਉਹ ਠੀਕ ਸੀਗੇ?
ਮੈਂ ਤਾਂ ਜੀ ਦੇਖੋ ਜੀ, ਇਸ ਟਾਈਮ ਦਾ ਇਸ ਟਾਈਮ ਦਾ ਆਮ ਆਦਮੀ ਪਾਰਟੀ ਵਧੀਆ ਜੀ। ਉਦੋਂ ਪਹਿਲਾਂ ਅ- akalidal ਬਹੁਤ ਸੋਹਣੀ ਸੀ ਜੀ, ਉਹਨੇ ਆਪਣੇ ਪੰਜਾਬ ਲਈ ਬਹੁਤ ਕੁਝ ਬਣਾਇਆ ਜੀ।
ਮਤਲਬ ਤੁਸੀਂ ਕਹਿੰਦੇ ਹੋ ਵੀ ਆਮ ਆਦਮੀ ਪਾਰਟੀ ਠੀਕ ਹੈ ਲੋਕ ਸਭਾ ਚੋਣਾਂ ਵਾਸਤੇ ਵੀ, ਤੇ ਉੱਪਰ ਫਿਰ ਸਰਕਾਰ ਕਿਵੇਂ ਬਣੂਗੀ?
ਉੱਪਰ ਦੀ ਹੁਣ ਤਾਂ ਇਹਨਾਂ ਨੂੰ ਵੀ ਪਤਾ ਹੋਣਾ ਜੀ ਕਿਵੇਂ ਬਣੂ ਜੀ।
ਠੀਕ ਹੈ, ਧੰਨਵਾਦ।
ਹਾਂਜੀ।
ਤੁਹਾਡਾ ਕੀ ਨਾਮ ਬਾਬਾ ਜੀ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਤੁਸੀਂ ਬਹੁਤ ਸਾਰੀਆਂ ਪਾਰਟੀਆਂ ਦੇਖੀਆਂ ਨੇ, ਸਰਕਾਰਾਂ ਪੰਜਾਬ 'ਚ ਦੇਖੀਆਂ ਨੇ, ਤੇ ਉਹਨਾਂ ਦੇ ਉਹ ਠੀਕ ਸੀਗੇ ਕਿ ਹੁਣ ਵਾਲੇ ਠੀਕ ਨੇ? ਕਿਉਂਕਿ ਲੋਕ ਸਭਾ ਚੋਣਾਂ ਵੀ ਅੱਗੇ ਆ ਰਹੀਆਂ ਨੇ।
ਜਿਹੜੀਆਂ ਸਰਕਾਰਾਂ ਨੇ ਨਾ ਜੀ, ਇਹ ਜੇ, ਅ, ਜਿਹੜੇ ਲੀਡਰ ਨੇ, ਜਿਹਨੂੰ ਨਹੀਂ ਟਿਕਟ ਮਿਲਦੀ ਉਹ ਦੂਈ ਦੂਈ ਪਾਰਟੀ ਕੰਨੀ ਚਲੇ ਜਾਂਦਾ। ਇਹ ਇਹ ਇੱਕ ਦੂਜੇ ਨੂੰ ਬਦਲਦੇ ਰਹਿੰਦੇ ਨੇ। ਸਰਕਾਰਾਂ ਤਾਂ ਚਲੋ ਠੀਕ ਹੈ, ਜਿਹੜੀ ਵੀ ਆਉਂਦਾ ਆਪਣੇ ਟਾਈਮ 'ਚ ਕੰਮ ਕਰ ਜਾਂਦੀ ਹੈ, ਜੋ ਕਰਦੇ ਉਹ ਆਪਣੇ ਮ- ਹਿਸਾਬ ਨਾਲ ਠੀਕ ਹੀ ਕਰਦੀਆਂ ਨੇ ਜੀ। ਹੁਣ ਆਮ ਆਮ ਪਾਰਟੀ ਆਈ ਹੋਈ ਜਿਹੜੀ ਚੱਲਦੀ ਹੈ ਜੀ, ਲੋਕਾਂ ਦਾ ਸਾਰਿਆਂ ਦਾ ਇਹ ਤੀ ਵੀ ਬਦਲਾਅ ਹੋਣਾ ਚਾਹੀਦਾ, ਬਦਲਾਅ ਵੀ ਦੇਖ ਲਿਆ, ਕੁਛ ਗੱਲਾਂ ਚੰਗੀਆਂ ਵੀ ਹੋ ਰਹੀਆਂ, ਕੁਛ ਕਿਸੇ ਨੂੰ ਜਿਵੇਂ ਕਹਿੰਦੇ ਨੇ ਮਾਂ ਕਿਸੇ ਨੂੰ ਵਾਦੀ ਕਿਸੇ ਨੂੰ ਸਵਾਦੀ, ਉਹ ਕੰਮ ਹੈ। ਕਿਸੇ ਨੂੰ ਫਾਇਦਾ ਵੀ ਹੋ ਰਿਹਾ, ਕਿਸੇ ਨੂੰ ਨੁਕਸਾਨ ਵੀ ਹੋ ਰਿਹਾ।
ਆ ਆ ਤੁਸੀਂ ਗੱਲ ਕਹੀ ਹੈ ਵਧੀਆ ਵੀ ਪਾਰਟੀਆਂ ਬਦਲਦੇ ਨੇ, ਪਹਿਲਾਂ ਨਹੀਂ ਸੀ ਇਹ ਕੁਛ ਹੁੰਦਾ, ਹੁਣ ਪਤਾ ਨਹੀਂ ਹੈਗਾ ਵੀ ਰਾਤ ਨੂੰ ਕਿੱਧਰ ਨੇ ਸਵੇਰੇ ਕਿੱਧਰ ਚੱਲ ਜਾਣਾ ਹੈ। ਇੱਕ ਇਹ ਦੱਸੋ ਫਿਰ, ਜਿਵੇਂ ਹੁਣ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਹੈ, bjp ਦੇ ਵਿੱਚ ਨੇ ਅ, ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ, ਮਨਪ੍ਰੀਤ ਬਾਦਲ, ਕੇਵਲ ਢਿੱਲੋਂ ਪਹਿਲਾਂ congress ਦੇ ਵਿੱਚ ਸੀਗੇ, ਜੇ ਪਿੰਡਾਂ ਦੇ ਵਿੱਚ ਆਉਣਗੇ ਵੋਟ ਪਾਉਂਗੇ?
ਇਹਨਾਂ ਨੂੰ ਕਿੱਥੇ ਹੈਗਾ, ਬਕਾਊ ਨੇ ਇਹ ਤਾਂ ਜੀ। ਦੇਖੋ ਜਿੱਧਰ ਇਹਨਾਂ ਨੂੰ, ਇਹ ਤਾਂ ਟਿਕਟ ਦੇ ਭੁੱਖੇ ਨੇ, ਇਹ ਤਾਂ ਸੱਤਾ ਦੇ ਭੁੱਖੇ ਨੇ। ਇਹ ਇਹਨਾਂ ਨੂੰ ਲੋਕਾਂ ਦਾ ਕੋਈ ਮਤਲਬ ਨਹੀਂ, ਇਹਨਾਂ ਦਾ ਆਪਣੇ ਢਿੱਡ ਤੱਕ ਮਤਲਬ ਹੈ ਜੀ। ਹਾਂ ਜੀ।
ਨਹੀਂ, ਇੱਕ ਇਹ ਵੀ ਦੱਸੋ, ਹੁਣ ਲੋਕ ਸਭਾ ਚੋਣਾਂ ਆ ਰਹੀਆਂ ਨੇ, ਜਦੋਂ ਕੈਂਡੀਡੇਟ ਦਾ ਐਲਾਨ ਹੋ ਗਿਆ, ਤੁਸੀਂ ਕੈਂਡੀਡੇਟ ਦੇਖੋਗੇ ਕਿ ਪਾਰਟੀ ਦੇਖੋਗੇ?
ਪਾਰਟੀ ਦਾ ਹੁਣ ਐ ਅਸੀਂ ਆਪਣਾ ਪੰਜਾਬ 'ਚ ਦੇਖਦੇ ਹਾਂ ਜ਼ਿਆਦਾਤਰ ਤਾਂ ਜਾਣੀ ਚਲੋ bjp ਦੇ ਬੰਦੇ ਵਿੱਚ ਠੀਕ, ਤੇ ਹੁਣ ਇਹ ਵਿੱਚ ਬੰਦੇ ਲੈਣ ਕਰਕੇ ਜਿਹੜੇ congress ਨੂੰ ਨਿਕਲ ਗਏ ਨੇ। ਹੁਣ ਗੱਡੀ ਤਾਂ ਉਹੀ ਹੈ, ਡਰਾਈਵਰ ਡਰਾਈਵਰ ਤਾਂ ਉਹੀ ਹੈ, ਗੱਡੀ 'ਚ ਬਦਲ ਬਦਲਤੀ ਜਾਣੀ ਡਰਾਈਵਰ ਉਹੀ ਬਿਠਾ ਦੇਣਾ, ਫਿਰ ਉਹ ਉਹਦਾ ਕੀ ਫਾਇਦਾ।
congress ਠੀਕ ਹੈ ਜੀ, ਉਹਦੇ ਵਿੱਚ ਵੀ ਟ- ਟੱਕਰ ਟਕਰਾ ਚੱਲ ਰਿਹਾ ਸਿੱਧੂ ਨਾਲ ਦੂਜੇ ਵੜਿੰਗ ਉਹਨਾਂ ਦਾ।
ਹਾਂ ਚੱਲਦਾ congress. ਦੇਖੋ ਜੀ, congress ਨੇ, ਲੋਕ ਕਹਿੰਦੇ ਨੇ ਵੀ congress ਨੇ ਕੀਤਾ ਨਹੀਂ, ਜਦੋਂ ਤੋਂ congress ਆਈ ਤੀ ਸਦਾ 'ਚ ਪਹਿਲਾਂ ਪਹਿਲਾਂ ਆਈ ਹੈ, ਜਦੋਂ ਹੈ ਵੀ ਕੀਤਾ। ਦੇਖੋ ਇੰਨੀਆਂ ਤਰੱਕੀਆਂ ਦੇ ਕੇ ਸਭ ਕੁਛ ਕਰਕੇ ਲੋਕਾਂ ਨੂੰ ਤਾਂ ਇਹ ਇਹ ਬਰਾਬਰ ਦਾ ਹੱਕ ਦਿੱਤਾ ਹੈ। ਇਹ ਇਹ congress ਦੇ ਦੇਣਾ ਸਾਰੀ। ਹਾਂ ਜੀ।
ਤੁਹਾਡਾ ਕੀ ਨਾਮ ਹੈ ਜੀ?
ਹੰਸਰਾਜ ਹੈ ਜੀ।
ਕਿਹੜੀ ਪਾਰਟੀ ਪਸੰਦ ਹੈ?
ਕਾਂਗਰਸੀ।
ਉਹ ਕਿੱਦਾਂ?
ਪਹਿਲਾਂ ਤਾਂ congress, ਪਹਿਲਾਂ ਚੱਲਦੀ ਆਉਂਦੀ congress ਆਈ, ਤਾਂ congress ਨੂੰ ਵੋਟ ਪਾਉਣੇ ਆ ਜੀ।
ਅੱਛਾ, ਮਤਲਬ ਲੋਕ ਸਭਾ ਚੋਣਾਂ ਦੇ ਵਿੱਚ ਤੁਹਾਨੂੰ congress ਪਾਰਟੀ ਇਹ ਪਸੰਦ ਹੈ ਤੇ ਉਹਨੂੰ ਵੋਟ ਪਾਉਂਗੇ?
ਹਾਂਜੀ।
ਤੇ ਸਰਕਾਰ ਬਣ ਜੂਗੀ ਉੱਪਰ ਸੈਂਟਰ 'ਚ?
ਹੁਣ ਇਹ ਨਹੀਂ ਕਹਿ ਸਕਦੇ ਅਸੀਂ, ਅਨਪੜ੍ਹ ਹੀ, ਮੈਂ ਇਹ ਕਹਿ ਨਹੀਂ ਸਕਦੇ ਵੀ ਬਣੇ ਨਾ ਬਣੇ ਜੀ। ਹਾਂਜੀ।
ਨਹੀਂ, ਮਤਲਬ ਤੁਹਾਨੂੰ ਲੱਗਦਾ ਵੀ ਜਿਵੇਂ ਇਹਨਾਂ ਦਾ india ਗੱਠਜੋੜ ਬਣਾਇਆ, ਵਿੱਚ ਆਮ ਆਦਮੀ ਪਾਰਟੀ ਹੈ, ਵਿੱਚ congress ਹੈ, ਇਹ ਮੋਦੀ ਨੂੰ ਟੱਕਰ ਦੇ ਲੈਣਗੇ?
ਕਹਿ ਨਹੀਂ ਸਕਦੇ, ਇਸ ਤਾਂ ਕਹਿ ਨਹੀਂ ਸਕਦੇ ਵੀ ਦੇਣ ਨਾ ਦੇਣ ਜੀ। ਹਾਂ ਹਾਂ।
ਤੁਹਾਡਾ ਕੀ ਨਾਮ ਹੈ ਜੀ?
ਬਲਵੰਤ ਸਿੰਘ ਹੈ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਪਾਰਟੀਆਂ ਤਾਂ ਹੁਣ ਆਮ ਪਾਰਟੀ ਹੈ ਜਿਹੜੀ, ਇਹ ਹੁਣ ਸਾਡੇ ਜ਼ਿਮੀਂਦਾਰਾਂ ਵਾਸਤੇ ਤਾਂ ਹਾਲ ਦੀ ਘੜੀ ਤਾਂ ਬਹੁਤ ਫਿੱਟ ਹੈ।
ਉਹ ਕਿਵੇਂ?
ਇੱਕ ਤਾਂ ਸਾਨੂੰ ਬਿਜਲੀ ਦਾ ਨਹੀਂ ਆਈ ਤਕਲੀਫ ਹੋਈ, ਅਤੇ ਬਾਕੀ ਊਂ ਵੀ ਜੋ ਵੀ ਹੈ ਸਭ ਕੁਛ ਹੁਣ ਤੱਕ ਠੀਕ ਰੱਖਿਆ ਇਹਨਾਂ ਨੇ। ਹੁਣ ਇਹ ਕਰੇ ਕੀ, ਛੋਟੀ ਉਹ ਪਾਰਟੀ ਤੇ ਨਵੀਂ ਨਵੀਂ ਪਾਰਟੀ ਤੋਂ ਕੰਮ ਇੱਕ ਲੱਖ ਚੱਕਣਾ ਪੈ ਗਿਆ। ਮੋਦੀ ਸਰਕਾਰ ਸਾਨੂੰ ਪੁੱਛ ਨਹੀਂ ਰਹੀ।
ਮੈਂ ਤੁਸੀਂ ਇਹ ਗੱਲ ਕਹੀ ਹੈ ਵੀ ਚਲੋ ਆਮ ਆਦਮੀ ਪਾਰਟੀ ਤੁਹਾਨੂੰ ਪਸੰਦ ਹੈ, ਪੰਜਾਬ ਦੇ ਵਿੱਚ ਵੀ ਕੰਮ ਉਹਨਾਂ ਨੇ ਕਰੇ ਨੇ, ਤੇ ਹੁਣ ਕਿਸਾਨੀ ਅੰਦੋਲਨ ਵੇਲੇ ਉਹ 'ਤੇ ਵੀ ਸਵਾਲ ਉੱਠ ਰਹੇ ਨੇ ਵੀ ਜਿਹੜੇ ਕਿਸਾਨਾਂ ਦੇ ਤਸ਼ੱਦਦ ਹੋਇਆ ਹਰਿਆਣੇ ਵੱਲੋਂ, ਵੀ ਐਕਸ਼ਨ ਨਹੀਂ ਲੈ ਰਹੇ, ਕੇਸ ਨਹੀਂ ਦਰਜ ਕਰ ਰਹੇ ਹੈਗੇ, ਉਹ ਕਿਉਂ?
ਹੁਣ ਇਹੀ ਹੈ ਜੀ, ਜੋ ਮੰਗਾਂ ਨੇ ਸਰਕਾਰ ਕਾਂਗ ਆਪਣੇ ਜਾਂਦੇ ਨੇ ਜ਼ਿਮੀਂਦਾਰ, ਉਹਨਾਂ ਦੀਆਂ ਜੋ ਖਾਸ ਮੰਗਾਂ ਉਹ ਤਾਂ ਦੇਣ ਨਾ। ਹੁਣ ਪਿੱਛੇ ਤੇ ਬਰਬਾਦੀ ਉਹ ਲੱਗ ਗਿਆ ਤਾਂ ਕਰਨਾ ਹੂੰ ਇਹਦੇ ਕਰਕੇ ਤਾਂ ਉਹ ਹੈ। ਹਾਂ, ਜਦ ਤੇ ਆਮ ਪਾਰਟੀ ਠੀਕ ਹੈ ਹਾਲ ਤਾਂ ਜੀ। ਹੂੰ।
ਮਤਲਬ ਤੁਸੀਂ ਵੋਟ ਪਾਰਟੀ ਦੇ ਪਾਰਟੀ ਦੇਖ ਕੇ ਪਾਉਂਦੇ ਹੁੰਦੇ ਹੋ ਕਿ ਕੈਂਡੀਡੇਟ ਦੇਖਦੇ ਹੁੰਦੇ ਹੋ?
ਕੈਂਡੀਡੇਟ ਦੇਖਣਾ ਪੈਂਦਾ ਜੀ, ਪਾਰਟੀ ਨਹੀਂ ਦੇਖਣੀ, ਕਿਉਂ ਪਾਰਟੀ ਦੇ ਤੌਰ 'ਤੇ ਤਾਂ ਆਮ ਹੀ ਹੋ ਜਾਂਦਾ।
ਤੁਹਾਡਾ ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਸਿੱਧੂ।
ਸਿੱਧੂ ਸਾਹਿਬ, ਲੋਕ ਸਭਾ ਚੋਣਾਂ ਆ ਗਈਆਂ ਅੱਗੇ, ਕਿਹੜੀ ਪਾਰਟੀ ਪਸੰਦ ਹੈ?
ਪਾਰਟੀਆਂ ਸਾਰੀਆਂ ਚੰਗੀਆਂ ਹੁੰਦੀਆਂ ਨੇ, ਪਸੰਦ ਨਾ ਪਸੰਦ ਦੀ ਗੱਲ ਨਹੀਂ, ਨੀਤਾਂ ਦੀ ਗੱਲ ਹੈ। ਲੀਡਰ ਦੀ ਨੀਤ ਮਾੜੀ ਹੈ ਸਾਲਾ ਸਾਰਾ ਕੋਈ ਵੀ ਚੰਗਾ ਨਹੀਂ। ਪਾਰਟੀ ਦਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ ਪੰਜਾਬ 'ਚ ਇਸ ਟਾਈਮ। ਪਾਰਟੀ ਤਾਂ ਤੁਸੀਂ ਆਪਣੀ ਬਣਾ ਲਓ, ਗੱਲ ਤਾਂ ਨੀਤਾਂ ਦਾ। ਹੁਣ ਅਮਨ ਸ਼ਾਂਤੀ ਅਤੇ ਕਾਰੋਬਾਰ ਚਾਹੀਦਾ ਇੱਕ ਆਮ ਆਦਮੀ ਬੰਦੇ, ਆਮ ਲੋਕ, ਕਿਸੇ ਵੀ ਆਦਮੀ ਨੂੰ, ਲੋਕ ਲੋਕਾਂ ਨੂੰ, ਜਿਹੜੀ ਕਿ ਕਿਸੇ ਪਾਰਟੀ ਤੋਂ ਹਜੇ ਤੱਕ ਬਣਿਆ ਤਾਂ ਹੈ ਨਹੀਂ, ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਰੋਜ਼ ਹੀ ਘੁੰਮਦੇ ਹੋ। ਅਮਨ ਸ਼ਾਂਤੀ ਅਤੇ ਕਾਰੋਬਾਰ ਬਣ ਸਕਿਆ ਹਜੇ ਤੱਕ ਕਿਸੇ ਵੀ ਪਾਰਟੀ ਤੋਂ? ਜਿਹੜੀਆਂ ਹੁਣ ਤੱਕ ਆਪਾਂ ਬਦਲ ਬਦਲ ਕੇ ਵੀ ਦੇਖ ਲਈਆਂ, ਅੱਜ ਵੀ ਦੇਖ ਲਓ, ਅਤੇ ਕੰਮ ਕੰਮ ਵੀ ਨੇਪਰੇ ਨਹੀਂ ਚੜ੍ਹੇ। ਸਾਡੇ ਪਿੰਡ ਦੀ ਸੜਕ ਲੈ ਲਓ, ਤੁਸੀਂ ਘੁੰਮ ਕੇ ਆਏ ਹੋ, ਦੋ ਤਿੰਨ ਮਹੀਨੇ ਪਹਿਲਾਂ ਤੋੜ ਦਿੱਤੀ ਗਈ ਸੀ ਸਰਕਾਰ ਬਣਨ ਤੋਂ। ਚਲੋ ਕਿਸੇ ਕਾਰਨ ਕਰਕੇ, ਸ਼ਾਇਦ ਕਾਂਗਰਸੀ ਸਰਕਾਰ ਸੀ ਉਦੋਂ, ਐਮ ਐਲ ਏ ਨੇ ਉਦੋਂ ਦੇ ਨੇ, ਚਲੋ ਤੋੜੀ ਹੋਣੀ ਆ, ਕੋਈ ਬਣਾਉਣੀ ਹੋਣੀ ਆ। ਉਹ ਤੋਂ ਬਾਅਦ ਬਾਰੀ ਇਹਨਾਂ ਦੀ ਸੀ, ਉੱਥੇ ਹੀ ਖੜ੍ਹੀ ਹੈ ਜੀ। ਕੋਈ ਕਿਤੇ ਪੱਲਾ ਝਾੜ ਦਿੰਦਾ। ਸਾਡੇ ਪਿੰਡ ਦੀ ਪੰਚਾਇਤ ਵੀ ਜਾਇਆ ਜੀ, ਆਹ ਸੱਜੇ ਖੱਬੇ ਵਾਲੇ ਸਾਰੇ ਜਿਨ੍ਹਾਂ ਨੇ ਮਤਲਬ ਵੀਰ ਆਪਣੇ ਖੜ੍ਹੇ ਨੇ, ਵੱਡੇ ਛੋਟੇ, ਮੇਰੇ ਖਿਆਲ ਸਾਰੇ ਮਿਲੇ ਆਏ ਹੋਣੇ ਜਿਹੜਾ ਬੰਦੇ ਨੂੰ, ਕੋਆਰਡੀਨੇਟਰ ਨੂੰ। ਉਹ ਸੜਕ ਦਾ ਕੋਈ ਇਲਾਜ ਨਹੀਂ ਹੋਇਆ। ਹੁਣ ਤੁਸੀਂ ਦੱਸੋ ਪਾਰਟੀ ਕਿਹੜੀ ਚੰਗੀ ਕਹੀਏ?
ਬਿਲਕੁਲ। ਇਹ ਵੀ
ਅਸੀਂ ਤਾਂ ਵੋਟਾਂ ਮਤਲਬ ਜਿਹੜੇ ਲੋਕ ਨੇ ਵੋਟਾਂ ਆਪਣੇ ਭਲੇ ਲਈ ਹੀ ਪਾਉਂਦੇ ਨੇ ਵੀ ਸਾਡਾ ਕੋਈ ਭਲਾ ਕਰੂਗਾ।
ਹਾਂ ਬਿਲਕੁਲ। ਨਹੀਂ, ਇਹ ਵੀ ਇਹ ਸਵਾਲ ਉੱਠਦੇ ਨੇ ਵੀ ਜਦੋਂ ਕੁਲਜੀਤ ਸਿੰਘ ਨਾਗਰਾ ਐਮ ਐਲ ਏ ਸੀਗੇ ਉਦੋਂ ਕੰਮ ਕਰਕੇ ਲੋਕ ਕਹਿੰਦੇ ਹੋਏ ਨੇ, ਹੁਣ ਹੋ ਨਹੀਂ ਰਹੇ।
ਮਤਲਬ
ਜਦੋਂ ਦੀ ਮਾਨ ਸਰਕਾਰ ਆਈ ਹੈ ਵੀ ਜਿਹੜਾ ਹਲਕੇ ਦੇ ਵਿੱਚ ਕੰਮਕਾਰ ਨਹੀਂ ਚੱਲ ਰਿਹਾ ਹੈਗੇ, ਤੁਸੀਂ ਵੀ ਹੁਣ ਚ- ਇਹ ਗੱਲ ਕਹੀ ਹੈ, ਤੇ ਪਹਿਲਾਂ ਫਿਰ ਹੋਏ ਨੇ ਪ੍ਰੋਪਰ ਤਰੀਕੇ ਨਾਲ ਜੇ ਤੁਸੀਂ ਤੁਲਨਾ ਕਰੋ?
ਦੇਖੋ, ਮੈਂ ਤੁਲਨਾ ਕਰਨ ਦੀ ਤਾਂ ਗੱਲ ਹੀ ਨਹੀਂ ਮੈਂ ਕਰਦਾ। ਮੈਂ ਤਾਂ ਕਹਿੰਦਾ ਵੀ ਨੀਤਾਂ ਦੀ ਗੱਲ ਆ, ਲੋਕ ਆਪੇ ਦੱਸ ਦਿੰਦੇ ਨੇ ਕੰਮ ਹੋਏ ਨੇ ਜਾਂ ਨਹੀਂ ਹੋਏ। ਤੁਸੀਂ ਜੇ ਕਹਿ ਰਹੇ ਹੋ ਵੀ ਲੋਕ ਕਹਿੰਦੇ ਨੇ ਕੰਮ ਨਹੀਂ ਹੋਏ, ਉਹ ਤੁਹਾਡੇ ਸਾਹਮਣੇ ਨਹੀਂ ਹੋਏ ਹੋਣੇ। ਜੇ ਕੰਮ ਹੋ ਜਾਂਦੇ ਲੋਕ ਖੁਸ਼ ਵੀ ਨੇ।
ਨੀਤਾਂ ਬਦਲ ਜਾਂਦੀਆਂ ਨੇ ਇਹਨਾਂ ਦੀ, ਕੁਰਸੀ ਲੈਣ ਤੋਂ ਬਾਅਦ ਨੀਤਾਂ ਬਦਲ ਜਾਂਦੀਆਂ ਨੇ, ਲੋਕ ਵਿਸ਼ਵਾਸ ਕਿੱਥੇ ਕਰਨਾ? ਹੁਣ ਨਵੀਂ ਪਾਰਟੀ ਵੀ ਦੇਖ ਲਈ।
ਲੀਡਰ ਜੇ ਸਰਕਾਰ ਦੀ ਗੱਲ ਕਰੀਏ ਤਾਂ ਲੀਡਰ ਦੀ ਨੀਤ 'ਤੇ ਡਿਪੈਂਡ ਕਰਦਾ। ਲੀਡਰ ਤਾਂ ਹਰੇਕ ਚਾਹੁੰਦਾ ਵੀ ਅਸੀਂ ਵਧੀਆ ਚੁਣਿਆ। ਜੇ ਅੱਜ ਕੋਈ ਬਣਿਆ ਕਿਸੇ ਦਾ, ਕਈ ਲੀਡਰਾਂ ਦਾ ਟਾਹਣੇ ਨੂੰ ਹੱਥ ਵੀ ਪੈ ਜਾਂਦਾ, ਪਤਾ ਵੀ ਨਹੀਂ ਹੁੰਦਾ ਜਿੱਤਣਾ, ਉਹ ਵੀ ਜਿੱਤੇ ਨੇ। ਪਰ ਗੱਲ ਕੀ ਹੈ ਵੀ ਜਿੱਤਣ ਤੋਂ ਬਾਅਦ ਕੀਤਾ ਕੀ ਹੈ, ਮੇਨ ਤਾਂ ਉਹਨੇ ਅੱਗੇ ਆਉਣਾ। ਉਸ ਹਿਸਾਬ ਨਾਲ ਜਿਹੜੀਆਂ ਹੁਣ ਵੋਟਾਂ ਆਉਣੀਆਂ ਨੇ, ਲੋਕਾਂ ਨੇ ਵੋਟ ਪਾਉਣੀ ਆ ਆਪਣੀ, ਓਕੇ ਮੌਕੇ 'ਤੇ ਰਿਜ਼ਲਟ ਦੱਸੂਗਾ ਕੀ ਆ। ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਸਰਕਾਰ ਚੰਗੀ ਹੁੰਦੀ ਹੈ ਜਾਂ ਮਾੜੀ ਹੁੰਦੀ ਹੈ। ਸਰਕਾਰ ਚੰਗੀ ਮਾੜੀ ਦਾ ਕੋਈ ਰੋਲ ਨਹੀਂ ਹੈਗਾ। ਜੇ ਚੰਗੀ ਮਾੜੀ ਤਾਂ ਐਂ ਤਾਂ ਚੰਗਿਆਈਆਂ ਉਹਨਾਂ 'ਚ ਵੀ ਸੀ ਜਿਹੜੀਆਂ ਅੱਜ ਨਹੀਂ ਹੈਗੀਆਂ ਸਰਕਾਰਾਂ। ਜਿਹੜੀਆਂ ਪਾਰਟੀਆਂ ਸਰਕਾਰ 'ਚ ਨਹੀਂ ਹੈਗੀਆਂ ਉਹਨਾਂ 'ਚ ਵੀ ਬਹੁਤ ਅੱਛਾਈਆਂ ਸੀਗੀਆਂ, ਬਹੁਤ ਚੰਗੇ ਕੰਮ ਉਹਨਾਂ ਨੇ ਵੀ ਕੀਤੇ ਹੋਣੇ ਨੇ। ਉਹ ਕਿਉਂ ਹਾਰੀਆਂ ਨੇ ਇਹਦਾ ਲੋਕ ਰਿਜ਼ਲਟ ਤੁਸੀਂ ਵੀ ਜਾਣਦੇ ਹੋ, ਲੋਕ ਵੀ ਦੱਸਦੇ ਨੇ।
ਭਗਵੰਤ ਮਾਨ ਕਹਿੰਦੇ ਨੀਤਾਂ 'ਚ ਫਰਕ ਸੀਗਾ ਵੀ ਮੈਂ ਵੀ ਤੁਹਾਡੇ ਸਾਹਮਣੇ ਖੜਾ, ਵੀ ਇੱਕ ਵੀ ਇਲਜ਼ਾਮ ਸਾਬਤ ਕਰ ਦਿਓ, ਕਹਿੰਦੇ ਉਹਨਾਂ ਨੇ ਸਾਰਾ ਕੁਝ ਛੱਡਿਆ ਹੀ ਨਹੀਂ ਹੈਗਾ।
ਜਿਹੜੀ ਮੇਰੀ ਸਮਝ ਆ ਉਹ ਤਾਂ ਇਹੀ ਸਮਝਦੇ ਵੀ ਭਗਵੰਤ ਮਾਨ ਇਸ ਟਾਈਮ ਵਨ ਮੈਨ ਆਰਮੀ ਆ। ਜੇ ਉਹ ਕਹਿੰਦਾ ਤਾਂ ਉਹ ਸਹੀ ਆ, ਨਹੀਂ ਤਾਂ ਉਹਦੀ ਚੰਗੀ ਹੋਊਗੀ। ਪਰ ਅੱਗੇ ਹੁਣ ਇਕੱਲੇ ਭਗਵੰਤ ਮਾਨ ਨੇ ਤਾਂ ਕੁਝ ਵੀ ਨਹੀਂ ਕਰਨਾ। ਹੁਣ ਸਾਡੇ ਪਿੰਡ ਵਾਲੀ ਸੜਕ ਇਕੱਲਾ ਭਗਵੰਤ ਮਾਨ ਥੋੜ੍ਹਾ, ਉਹਦੇ ਅੱਗੇ ਕਾਰਜਕਾਲ ਜਿਹੜਾ ਉਹੀ ਬਣਾਉਣਗੇ।
ਇਹਨਾਂ ਦੇ ਵੀ ਕੀ ਆ ਪਹਿਲਾਂ
ਹੁਣ ਕਿੰਨੇ ਸਾਲ ਹੋ ਗਏ ਸਰਕਾਰ ਬਣੀ ਨੂੰ? ਉਹ ਦੋ ਸਾਲ ਹੋਣੇ ਵਾਲੇ ਨੇ।
ਹੂੰ ਦੋ ਸਾਲ ਹੋਣੇ ਵਾਲੇ ਨੇ।
ਇੱਕ ਛੋਟਾ ਜਿਹਾ ਟੋਟਾ ਮੇਰੇ ਖਿਆਲ ਸੌ ਡੇਢ ਸੌ ਮੀਟਰ ਦਾ ਹੋਣਾ, ਉਹ
ਪਾਰਟੀ ਬਾਈ ਦਾ ਸਿਸਟਮ ਆ ਕੋਈ?
ਕੋਈ ਪਾਰਟੀ ਵਾਈਜ਼ ਦਾ ਸਿਸਟਮ ਹੀ ਨਹੀਂ ਹੈਗਾ। ਇਹ ਮੇਰੇ ਖਿਆਲ ਪੀ ਡਬਲਿਊ ਡੀ ਚ ਹੈ ਸੜਕ ਆਪਣੇ ਵਾਲੀ।
ਮਤਲਬ ਇਹ ਵੀ ਕਹਿੰਦੇ ਨੇ ਵੀ ਪਿੱਛੋਂ ਪੈਸੇ ਨਹੀਂ ਆ ਰਹੇ, ਫੰਡ ਨਹੀਂ ਆ ਰਹੇ।
ਹਾਂ, ਕੁਛ ਵੀ ਹੈ। ਇਹ ਤਾਂ ਦੇਖੋ ਗੱਲ ਪਰ ਬਾਈ ਪ੍ਰੋਸੈਸ ਵਾਲੀਆਂ ਗੱਲਾਂ ਨੇ। ਕੋਈ ਕਹਿੰਦਾ ਰੋਂਗ ਸੜਕ ਪੱਟੀ ਗਈ, ਪਰ ਪੱਟੀ ਗਈ, ਇਹ ਤਾਂ ਗੱਲ ਕੋਈ ਕਹਿ ਨਹੀਂ ਰਿਹਾ, ਪੱਟੀ ਤਾਂ ਗਈ ਨਾ ਉਹਨਾਂ ਨੇ ਪੱਟੀ। ਹੁਣ ਦੋ ਸਾਲ ਦਾ ਟਾਈਮ ਬਹੁਤ ਵੱਡਾ ਹੁੰਦਾ। ਚਲੋ ਉਹ ਵੀ ਨਹੀਂ, ਇੱਕ ਮਾੜਾ ਮੋਟਾ ਪੱਧਰ ਹੀ ਸਹੀ ਉਹ ਕਰਦੇ, ਉੱਥੇ ਬੱਟੇ ਨੇ, ਜਵਾਕ ਲੰਘਦੇ ਨੇ, ਗੱਡੀਆਂ ਜਾਂਦੀਆਂ ਨੇ, ਥਰਡ ਥਰਡ ਵੱਜਦੇ ਨੇ ਲੋਕਾਂ ਦੇ।
ਮਤਲਬ ਕੁੱਲ ਮਿਲਾ ਕੇ ਤੁਸੀਂ ਵੋਟ ਕੈਂਡੀਡੇਟ ਦੇਖ ਕੇ ਪਾਓਗੇ ਵੀ ਜਿਹਦੀ ਨੀ- ਨੀਤ ਸਾਫ਼ ਹੋਈ।
ਵੋਟ ਤਾਂ ਪਾਉਣੀ ਪੈਂਦੀ ਹੈ। ਪਹਿਲੀ ਗੱਲ ਤਾਂ ਇਹ ਵੀ ਨੀਤ ਤਾਂ ਆਪਾਂ ਨੂੰ ਲੱਗਦੀ ਹੈ ਵੀ ਅਸੀਂ ਨੇ ਆਪਣੀ ਮਰਜ਼ੀ ਨਾਲ ਜਿਹੜਾ ਜਿਤਾਇਆ, ਅਸੀਂ ਚੰਗਾ ਹੀ ਜਿਤਾਇਆ। ਰਿਜ਼ਲਟ ਤਾਂ ਅੱਗੇ ਚੱਲਦਾ। ਹੁਣ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਹੋ, ਕਹਿੰਦਾ ਮੇਰੀ ਨੀਤ ਸਾਫ਼ ਹੈ, ਪਰ ਮੈਂ ਕਹਿੰਦਾ ਵਨ ਮੈਨ ਆਰਮੀ ਹੈ ਇਸ ਟਾਈਮ। ਮਤਲਬ ਇਸ ਟਾਈਮ ਜੇ ਲੱਗਦਾ, ਇਹ ਨਹੀਂ ਕਹਿੰਦਾ ਵੀ ਉਹਨਾਂ ਦੇ ਕੰਮ ਹੋ ਨਹੀਂ ਰਹੇ, ਵਧੀਆ ਕੰਮ ਹੋ ਵੀ ਰਹੇ ਨੇ, ਪਰ ਲੋਕ ਫਿਰ ਦੁਖੀ ਕਿਉਂ ਨੇ? ਤੁਸੀਂ ਉਹ ਦੱਸੋ। ਅੱਧੇ ਲੋਕ ਕਹਿੰਦੇ ਨੇ ਵੀ ਇਹ ਸਰਕਾਰ ਨਹੀਂ ਵਧੀਆ ਬਣੀ। ਸਰਕਾਰ ਵਧੀਆ ਮਾੜੀ ਦਾ ਤਾਂ ਹੈ ਉਹ ਨਹੀਂ ਰੌਲਾ। ਰੌਲਾ ਤਾਂ ਟੋਟਲ ਜਿਹੜਾ ਪੂਰੀ ਇੱਕ ਇਹ ਇਹ ਇੱਕ ਤਾਂ ਟੀਮ ਵਰਕ ਹੈ। ਪੂਰੀ ਟੀਮ ਜੇ ਕੰਮ ਸਹੀ ਕਰਦੀ ਹੈ ਤਾਂ ਸਰਕਾਰ ਸਹੀ ਹੈ।
ਡਬਲ ਇੰਜਨ ਦਾ ਵੀ ਸਿਸਟਮ ਹੁੰਦਾ, ਜਿਵੇਂ ਨਰਿੰਦਰ ਮੋਦੀ ਕਹਿੰਦਾ ਵੀ ਜਿੱਥੇ ਸਾਡੀ ਸਰਕਾਰ ਆ ਉੱਥੇ ਕੰਮ ਜ਼ਿਆਦਾ ਵਧੀਆ ਹੋ ਰਹੇ ਨੇ।
ਨਹੀਂ ਦੇਖੋ, ਉਹ ਆਪਣੇ ਮਤਲਬ ਕਿ ਦੇਖੋ ਸੈਂਟਰ ਹੈ ਇਸ ਟਾਈਮ, ਰਾਜਾ ਹੈ, ਉਹ ਰਾਜਾ ਤਾਂ ਜੋ ਕਹੂਗਾ ਸਹੀ ਉਹ ਕਹੂਗਾ, ਪਰ ਗੱਲ ਹੈ ਵੀ ਖਿੱਤਿਆਂ ਦੀ ਕਹਾਣੀ ਹੋਰ ਹੈ।
ਪੰਜਾਬ ਨਾਲ ਵਿਤਕਰਾ ਮੰਨਦੇ ਹੋ ਰਿਹਾ?
ਵਿ- ਵਿਤਕਰਾ ਤਾਂ ਹੁਣ ਦੇਖੋ, ਜੇ ਕਿਸਾਨ ਸਾਡਾ ਦੁਖੀ ਹੈ ਤਾਂ ਵਿਤਕਰਾ ਹੀ ਆ। ਆਪਣੇ ਖਿੱਤੇ ਦੇ ਵਿੱਚ ਤੁਸੀਂ ਸਹੀ ਤੁਹਾਡੇ ਮਤਲਬ ਸੈਂਟਰ ਵੱਲੋਂ ਕੰਮ ਹੋ ਨਹੀਂ ਰਹੇ ਹੈਗੇ, ਤਾਂ ਤੁਸੀਂ ਤੁਹਾਨੂੰ ਅ, ਧਰਨਿਆਂ 'ਤੇ ਵੀ ਜਾਣਾ ਪੈ ਰਿਹਾ, ਤੁਹਾਨੂੰ ਹੋਰ ਵੀ ਅ, ਜਿਹਨੂੰ ਕਹਿੰਦੇ ਆ ਵੀ ਕੁਰਬਾਨੀਆਂ, ਸੈਕਰੀਫਾਈਸ ਕਰਨੇ ਪੈ ਰਹੇ ਨੇ। ਤਾਂ ਇੱਕ ਵੱਡੇ ਵੱਡੇ ਬਾਰਡਰ, ਜਿਵੇਂ ਚਾਈਨਾ ਦੇ ਬਾਰਡਰ ਹੁੰਦੇ ਨੇ, ਉਹੋ ਜਿਹੇ ਬਾਰਡਰ ਬਣਾ ਦਿੱਤੇ ਗਏ। ਉਹ ਤਾਂ ਵਿਤਕਰਾ ਹੀ ਆ, ਉਹ ਤਾਂ ਆਪਾਂ ਨੂੰ ਪਤਾ ਹੀ ਆ, ਮੇਰੇ ਕਹਿਣ ਨਾਲ ਕੀ ਹੁੰਦਾ। ਪਰ ਰੌਲਾ ਕੀ ਹੈ, ਅਸੀਂ ਨੀਤਾਂ ਦੇਖਣੀਆਂ ਸਾਨੂੰ ਜ਼ਰੂਰੀ ਨੇ ਵੀ ਕੰਮ ਲੀਡਰ ਸਾਡੇ ਜਿਹੜੇ ਆਉਣ ਵਾਲੇ, ਉਹ ਨੀਤ ਵਧੀਆ ਹੋਵੇ ਉਹਦੀ, ਉਹ ਬਾਖੂਬੀ ਉਹ ਐਮਪੀ ਬਣ ਕੇ ਜਾਂ ਕੰਮ ਨਿਭਾਊਗਾ ਜਾਂ ਨਹੀਂ, ਉਹ ਜਿਹਾ ਬੰਦਾ ਚੁਣਿਆ ਜਾਣਾ ਚਾਹੀਦਾ। ਕੋਈ ਵੀ ਹੋਵੇ, ਪਾਰਟੀ ਦਾ ਕੋਈ ਰੌਲਾ ਨਹੀਂ ਹੈਗਾ। ਪਾਰਟੀ ਕੋਈ ਕਿਸੇ ਦਾ ਵੀ ਹੋਵੇ, ਪਾਰਟੀਆਂ ਨੇ ਪਾਰਟੀਆਂ ਨੇ ਕੰਮ ਥੋੜ੍ਹਾ ਕਰਨੇ ਨੇ, ਕੰਮ ਤਾਂ ਬੰਦੇ ਦੀ ਨੀਤ ਨੇ ਕਰਨੇ ਨੇ। ਸਿੱਧੀ ਨੀਤ ਤਾਂ ਕੰਮ ਕਰੂਗਾ। ਹੁਣ ਤੁਸੀਂ ਆਹ ਦੇਖੋ, ਇਹਦੇ 'ਚ ਤਾਂ ਕੋਈ ਉਹ ਨਹੀਂ, ਦੋ ਰਾਏ ਨਹੀਂ ਹੈਗੀ ਵੀ ਸੜਕ ਦੋ ਸਾਲ ਹੋ ਗਏ, ਕੋਈ ਛੋਟਾ ਜਿਹਾ ਪ੍ਰੋਸੈਸ ਹੈ, ਕੋਈ ਉਹ ਲੰਬਾ ਚੌੜਾ ਕੰਮ ਨਹੀਂ ਹੈਗਾ। ਮੈਂ ਕਹਿੰਦਾ ਵੀ ਸਾਡੇ ਵਧੀਆ ਕੰਮ ਕਰਦੇ ਨੇ ਸਾਡੇ
ਸੜਕਾਂ ਸੜਕਾਂ ਨਾਲੀਆਂ ਤੇ ਨਹੀਂ ਬੈਠੇ ਰਹਿਣਾ ਚਾਹੀਦਾ, ਆਪਾਂ ਤਾਂ ਲੋਕ ਇੱਥੇ ਹੀ ਲਮਕੇ ਹੋਏ ਨੇ ਜਾਣਾ।
ਨਹੀਂ, ਸੜਕਾਂ ਨਾਲ ਹੀ ਤੇ ਬੈਠਣਾ, ਜਿਹੜੇ ਹੁਣ ਮੇਨ ਰੋਡ ਨੇ ਉਹ ਤਾਂ ਲੰਘਣੇ ਸਾਫ਼ ਚਾਹੀਦੇ ਹੀ ਨੇ। ਹੁਣ ਤਾਂ ਦੁਨੀਆ ਵੀ ਚੰਦ ਤੇ ਪਹੁੰਚ ਗਈ।
ਨਹੀਂ, ਇਹਨਾਂ ਦਾ ਉਹੀ ਸਵਾਲ ਹੈ ਨਾ ਲੀਡਰਾਂ ਤੇ ਵੀ ਜੇ ਇਹੀ ਨਹੀਂ ਕੁਝ ਕਰ ਸਕੇ ਤੇ ਫਿਰ ਹੋਰ ਤਾਂ ਕੀ ਹੋਊਗਾ, ਐਜੂਕੇਸ਼ਨ ਨੂੰ ਲੈ ਕੇ, ਹੈਲਥ ਨੂੰ ਲੈ ਕੇ।
ਹਾਂ ਬਿਲਕੁਲ। ਸੋ ਚੀਜ਼ਾਂ ਦੇਖੋ, ਛੋਟੀ ਛੋਟੀ ਚੀਜ਼ਾਂ ਹੋਈ ਵੀ ਜਾ ਰਹੀਆਂ ਨੇ। ਮੈਂ ਤਾਂ ਛੋਟੀ, ਮੈਂ ਤੁਹਾਨੂੰ ਤਾਂ ਇਹ ਦੱਸੀ ਆ ਗੱਲ ਵੀ ਤੁਸੀਂ ਮੇਰੇ ਪਿੰਡ 'ਚ ਆਏ ਹੋ, ਸੰਗਤਪੁਰ ਸੋਢੀਆਂ ਤੁਸੀਂ ਨਾਂ ਕਿਹਾ, ਮੈਂ ਤਾਂ ਇੱਕ ਛੋਟੀ ਜਿਹੀ ਗੱਲ ਦੱਸੀ ਆ ਤੁਹਾਨੂੰ। ਬ- ਉਦੋਂ ਤੁਸੀਂ ਕਿਆਸ ਜਿਹੜਾ ਲਾਉਣਾ, ਵੱਡੀਆਂ ਗੱਲਾਂ ਕਰਨੀਆਂ ਨੇ, ਆਹ ਪਾਰਟੀ ਚੰਗੀ ਆ ਮਾੜੀ ਆ। ਮੇਰੇ ਖਿਆਲ ਤਾਂ ਪਾਰਟੀ ਕੋਈ ਚੰਗੀ ਮਾੜੀ ਹੁੰਦੀ ਹੋ ਨਹੀਂ।
ਮਤਲਬ ਨਾ ਪਾਰਟੀ ਤੁਸੀਂ ਕੋਈ ਵੀ ਜਿਤਾ ਦਿਓ, ਕੱਲ੍ਹ ਨੂੰ ਤੁਸੀਂ ਆਪਣੀ ਪਾਰਟੀ ਬਣਾ ਲਓ, ਹੋਰ ਹੋ ਸਕਦਾ ਉਹ ਜਿੱਤ ਜਾਵੇ, ਹੋ ਸਕਦਾ ਆਉਣ ਵਾਲੇ ਸਮੇਂ ਤੁਸੀਂ ਮੁੱਖ ਮੰਤਰੀ ਬਣ ਜਾਓ, ਇਹ ਨਹੀਂ ਕੋਈ ਗੱਲ ਹੈਗੀ। ਹੁਣ ਉਹ ਤਾਂ ਰੌਲਾ ਹੀ ਨਹੀਂ ਰਿਹਾ ਪਾਰਟੀ ਕਿਹੜੀ ਵਾਲਾ, ਤਾਂ ਉਹ ਤਾਂ ਠੱਪੇ ਤਾਂ ਖਤਮ ਹੋ ਲਏ ਵੀ ਇਹ ਕੰਮ ਕਰੋ, ਇਹ ਕੰਮ ਕਰੋ। ਟੀਮ ਵਧੀਆ ਕੰਮ ਕਰਦੀ ਹੈ, ਕੋਈ ਵੀ ਕਰਦੀ ਹੈ, ਟੀਮ 'ਤੇ ਡਿਪੈਂਡ ਕਰਦਾ, ਨੀਤਾਂ 'ਤੇ ਡਿਪੈਂਡ ਕਰਦਾ। ਸਾਰੀ ਟੀਮ ਦੀ ਨੀਤ ਚੰਗੀ ਹੋਊਗੀ ਤਾਂ ਤੁਸੀਂ ਸੂਬੇ ਦਾ ਵੀ, ਆਪਣੇ ਲੋਕਾਂ ਦਾ ਵੀ, ਆਲੇ ਦੁਆਲੇ ਦਾ ਫਾਇਦਾ ਸੋਚੋਗੇ। ਨਹੀਂ ਤੁਹਾਨੂੰ ਪਤਾ ਹੀ ਹੈ ਚੱਲੀ ਜਾਣਾ, ਮਾਈਨਿੰਗਾਂ ਵੀ ਉਵੇਂ ਚੱਲ ਰਹੀਆਂ, ਰੌਲੇ ਲੋਕ ਅੱਧੇ ਕਹਿੰਦੇ ਨੇ ਚੰਗੀ ਨਹੀਂ ਸਰਕਾਰ ਨਹੀਂ, ਉਵੇਂ ਹੋ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ, ਅੱਧੇ ਕਹਿੰਦੇ ਬਹੁਤ ਵਧੀਆ ਸਾਡਾ ਬਿੱਲ ਮਾਫ ਹੋ ਗਿਆ, ਫਲਾਣਾ ਹੋ ਗਿਆ, ਕਈਆਂ ਦੇ ਹੋ ਵੀ ਗਏ, ਕਈ ਨਹੀਂ ਵੀ ਹੋ, ਕੁਛ ਇਸ ਤਰ੍ਹਾਂ ਰਲਿਆ ਮਿਲਿਆ ਜਿਹਾ ਕੰਮ ਚੱਲਦਾ। ਪਰ ਜਿਹੜੀਆਂ ਜਿਹੜੀਆਂ ਜ਼ਰੂ ਛੋਟੀਆਂ ਚੀਜ਼ਾਂ ਨੇ ਨਾ, ਛੋਟੀਆਂ ਚੀਜ਼ਾਂ ਨੂੰ ਜਦੋਂ ਸਰਕਾਰ ਦਿਖਾਉਂਦੀ ਹੈ ਕਰਕੇ ਵੀ ਹਾਂਜੀ ਇਹ ਹੋ ਗਿਆ ਟਾਈਮ ਦੇ ਨਾਲ, ਇਹ ਨਹੀਂ ਵੀ ਤੁਸੀਂ ਲੰਘ ਕੇ ਟਾਈਮ ਤੋਂ ਐਂਡ 'ਤੇ ਜਾ ਕੇ ਕਰਦੇ ਫਿਰ। ਹੁਣ ਮੰਨ ਲਓ ਤੁਸੀਂ ਕਹਿੰਦੇ ਹੋ ਆਹ ਧਰਨਾ ਲੱਗਿਆ ਹੈ, ਹੁਣ ਹੋ ਸਕਦਾ ਇਹਦੇ ਵਿੱਚ ਵੀ ਵੱਡੀ ਗੇਮ ਹੋਵੇ, ਲਟਕਾਉਣਾ ਚਾਹੁੰਦੇ ਹੋਣ, ਕੀ ਆ ਉਹ ਮੰਗਾਂ ਮੰਨ ਵੀ ਸਕਦਾ, ਪਰ ਉਹਨੂੰ ਖਬਰ ਉਹਦੀ ਕੋਈ ਖੇਡ ਹੋਵੇ ਸਿਆਸੀ ਹੈ ਜਿਹੜੀ ਰਾਜਨੀਤੀ, ਬੜੀ ਰਾਜਨੀਤੀ ਔਰ ਲਫ਼ਜ਼ ਹੋ ਗਿਆ ਵੀ ਜਿਹੜੀ ਮਤਲਬ ਕਿ ਜਿਹੜਾ ਰਾਜਨੀਤੀ ਦਾ ਮਤਲਬ ਵੀ ਚੰਗੀ ਨੀਤੀ ਦੇ ਨਾਲ ਰਾਜ ਚਲਾਉਣਾ, ਪਰ ਉਹਨੂੰ ਰਾਜਨੀਤੀ ਅਗਲਾ ਕਹਿੰਦਾ ਰਾਜਨੀਤੀ ਹੈ, ਇਹਨੂੰ ਇੱਕ ਗੰਦਾ ਸ਼ਬਦ ਬਣਾ ਦਿੱਤਾ ਗਿਆ। ਉਹ ਕਿਉਂ? ਕਿਉਂਕਿ ਨੀਤਾਂ ਮਾੜੀਆਂ ਦੇ ਕਰਕੇ। ਹੁਣ ਤੁਸੀਂ ਦੇਖ ਲਓ ਨੇੜੇ ਆ ਕੇ ਹੋ ਸਕਦਾ ਵੀ ਇਹ ਕਹਿ ਦੇਣੇ ਹਾਂਜੀ ਮੰਗਾਂ ਮੰਨ ਲਈਆਂ। ਸੋ ਸਰਕਾਰਾਂ ਦਾ ਰੌਲਾ ਨਹੀਂ ਹੈਗਾ, ਰੌਲਾ ਤਾਂ ਇੱਕ ਟੀਮ ਦਾ, ਚੰਗੀ ਟੀਮ ਚੁਣਨ ਦਾ ਜਾਂ ਐਮ ਪੀ ਬਣਦਾ ਇੱਕ ਚੰਗੇ ਐਮ ਪੀ ਦਾ, ਜਿਹਦੀ ਸੋਚ ਚੰਗੀ ਹੋ, ਆਪਣੇ ਲੋਕਾਂ ਦੇ ਲਈ ਛੋਟੇ ਛੋਟੇ ਕੰਮ ਵਧੀਆ ਕਰਦਾ ਰਹੇ। ਵੱਡੇ ਕੰਮ ਤਾਂ ਆਪੇ ਹੋ ਜਾਂਦੇ ਨੇ ਜਦੋਂ ਛੋਟੇ ਕਰਦੇ ਰਹੋ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਹੈ ਜੀ।
ਭਾਜੀ, ਜਿਵੇਂ ਕਿਸਾਨੀ ਅੰਦੋਲਨ ਵੀ ਚੱਲ ਰਿਹਾ, ਤੁਸੀਂ ਵੀ ਹਰੀ ਪੱਗ ਬੰਨੀ ਹੈ, ਕਹਿੰਦੇ ਤਸ਼ੱਦਦ ਵੀ ਹੋ ਰਿਹਾ ਕਿਸਾਨਾਂ ਦੇ ਉੱਤੇ, ਕਿਵੇਂ ਦੇਖਦੇ ਹੋ ਜਿਹੜਾ ਇਹ ਵਤੀਰਾ ਹੈ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦਾ?
ਸਰ, ਕੇਂਦਰ ਸਰਕਾਰ, ਮੈਂ ਕੁਛ ਨਹੀਂ ਕਹਿ ਸਕਦਾ ਇਸ ਬਾਰੇ, ਇਹ ਤੋਂ ਪੁੱਛ ਲਓ ਜੀ।
ਤੁਹਾਡਾ ਕੀ ਨਾਮ ਹੈ ਵੀਰੇ?
ਮਨਜਿੰਦਰ ਸਿੰਘ ਜੀ।
ਕਿਹੜੀ ਪਾਰਟੀ ਪਸੰਦ ਹੈ? ਜਿਵੇਂ ਹੁਣ ਅੱਗੇ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ, ਪੰਜਾਬ ਦੀ ਗੱਲ ਕੀਤੀ ਜਾਵੇ, ਕੈਂਡੀਡੇਟ ਤਾਂ ਚਲੋ ਅੱਗੇ ਅਨਾਉਂਸ ਹੋਣੇ ਨੇ, ਪਰ ਜੇ ਪਾਰਟੀ ਨੂੰ ਦੇਖਿਆ ਜਾਵੇ ਪਾਰਟੀ ਕਿਹੜੀ ਲੱਗਦੀ ਹੈ ਵੀ ਕਿਹਨੇ ਵਧੀਆ ਕੰਮ ਕਰਿਆ ਹੁਣ ਤੱਕ?
ਹੁਣ ਤੱਕ ਤਾਂ ਆਮ ਆਦਮੀ ਪਾਰਟੀ ਨੇ ਵਧੀਆ ਕੰਮ ਲੱਗਿਆ ਸਾਨੂੰ, ਦੂਜੀਆਂ ਪਾਰਟੀਆਂ ਹੋਰਾਂ ਨਾਲੋਂ ਤਾਂ ਇਹਨਾਂ ਦਾ ਕੰਮ ਚੰਗਾ ਲੱਗਿਆ। ਬਾਕੀ ਹੋਰ ਸਰਕਾਰਾਂ ਨਾਲੋਂ ਥੋੜ੍ਹਾ ਜਿਹਾ ਇਹਨਾਂ ਦਾ ਵੀ ਧਿਆਨ ਜਿਵੇਂ ਸਾਨੂੰ ਕਿਸਾਨਾਂ ਦੇ ਵੱਲ ਬਹੁਤ ਘੱਟ ਲੱਗ ਰਿਹਾ, ਇਹਨਾਂ ਦਾ ਸਾਥ ਨਹੀਂ। ਇਹ ਪਾਰਟੀ ਕੋਈ ਵੀ ਹੈ ਪਾਰਟੀ ਥੋੜ੍ਹਾ ਖੁੱਲ੍ਹ ਕੇ ਸਾਥ ਤਾਂ ਦੇਣਾ ਚਾਹੀਦਾ। ਉਹ ਕੋਈ ਨਜਾਇਜ਼ ਤਾਂ ਨਹੀਂ ਮੰਗ ਰਹੇ, ਉਹ ਜਾਇਜ਼ ਮੰਗਾਂ ਮੰਗ ਰਹੇ ਆ। ਉਹਨਾਂ ਨਾਲ ਇੰਨਾ ਧੱਕਾ ਹੋ ਰਿਹਾ, ਬਹੁਤ ਨਜਾਇਜ਼ ਧੱਕਾ ਹੋ ਰਿਹਾ। ਤੁਸੀਂ ਦੇਖਦੇ ਹੋ, ਆਪਾਂ ਰੋਜ਼ ਨਿਊਜ਼ 'ਚ ਦੇਖਦੇ ਹਾਂ, ਦੋ ਤਿੰਨ ਸ਼ਹੀਦ ਵੀ ਹੋ ਗਏ ਆਪਣੇ ਸਿੰਘ। ਉਹਨਾਂ ਲਈ ਖੁੱਲ੍ਹ ਕੇ ਵੀ ਕੋਈ ਤਾਂ ਸਰਕਾਰ ਖੁੱਲ੍ਹ ਕੇ ਉਹਨਾਂ ਲਈ ਅੜੇ। ਇਹ ਕੋਈ ਸਰਕਾਰਾਂ ਦੇ ਵਿੱਚ ਮੈਨੂੰ ਤਾਂ ਇਸ ਟਾਈਮ ਨਾਲ ਕੋਈ ਵੀ ਚੰਗੀ ਨਹੀਂ ਲੱਗਦੀ ਜਿਹੜੀ ਖੁੱਲ੍ਹ ਕੇ ਆਪਣੇ ਕਿਸਾਨਾਂ ਨਾਲ ਖੜ੍ਹੇ।
ਤੁਸੀਂ ਵੈਸੇ ਆਮ ਆਦਮੀ ਪਾਰਟੀ ਦੀ ਜਿਹੜੀ ਜ਼ਿਕਰ ਕੀਤ- ਕੀਤਾ ਹੈ, ਪਰ ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਵੇ, ਉਹਦੇ ਵਿੱਚ ਹੁਣ akalidal ਵੀ ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਆ, ਉਹ ਤਾਂ ਕਹਿੰਦੇ ਪੰਜਾਬ ਖਤਰੇ 'ਚ ਆ, ਤੁਸੀਂ ਕਹਿੰਦੇ ਵਧੀਆ ਕੰਮ ਹੋ ਰਿਹਾ।
ਨਹੀਂ, ਜੋ ਜਿਵੇਂ ਸਾ- ਅਸੀਂ ਮੈਂ ਕਿਸਾਨ ਆ, ਸਾਨੂੰ ਮਾੜਾ ਮੋਟਾ ਬਿਜਲੀ ਦਾ ਐਤਕੀ ਸਾਨੂੰ ਸਮੱਸਿਆ ਨਹੀਂ। ਸਾਡਾ ਜਿਵੇਂ ਮੰਨ ਲਓ ਅਸੀਂ ਆਪਣੀ ਖੇਤੀ ਕਰਦੇ ਹਾਂ, ਸਾਡਾ ਅੱਗੇ ਦੋ ਚਾਰ ਢੋਲ ਵੀਹ ਚਾਲੀ ਹਜ਼ਾਰ ਰੁਪਏ ਦਾ ਤੇਲ ਲੱਗਦਾ ਸੀ, ਉਹੀ ਜੀ ਸਾਨੂੰ ਬੱਚਤ ਲਈ ਉਹ ਪੱਖੋਂ ਸਾਨੂੰ ਸਹੀ ਹੈ, ਸਾਡੀ ਫਸਲ ਟਾਈਮ 'ਤੇ ਚੱਕ ਹੋ ਜਾਂਦੀ ਹੈ।
ਖਤਰੇ 'ਚ ਕਿਉਂ ਆ ਪੰਜਾਬ, Sukhbirbadal ਕਹਿ ਰਹੇ ਨੇ?
ਬਾਦਲ ਸਾਹਿਬ ਤੁਹਾਨੂੰ ਪਤਾ ਹੈ ਜੀ, ਮੋਟੀ ਖਾ ਲੈਂਦੇ ਆ ਆਪਣੀ, ਸਾਜਰੇ ਖਾ ਲੈਣੀ ਉਹਨੇ, ਰੱਜ ਕੇ ਖਾ ਲੈਣੀ। ਉਹ ਤਾਂ ਬਹੁਤ ਕੁਛ ਕਹਿੰਦੇ ਆ ਵੀ ਉਹਨਾਂ ਦੀ ਕੀ ਕੀ ਸੁਣੀ ਆਪਾਂ।
ਉਹਨਾਂ ਤਾਂ ਬੱਸਾਂ ਵਧੀਆ ਚਲਾਤੀਆਂ, ਦੇਖੀਆਂ ਹੋਣੀਆਂ ਤੁਸੀਂ, ਵਧੀਆ ਪਾਣੀ ਵਾਲੀਆਂ ਬੱਸਾਂ ਚੱਲਦੀਆਂ, ਨਜ਼ਾਰੇ ਲੈਂਦੇ ਆ ਜੀ ਉਹ। ਉਹ ਤਾਂ
ਮਤਲਬ ਲੋਕਾਂ ਦੇ ਮਨ ਦੇ ਵਿੱਚ ਅਜੇ ਵੀ ਪਰਸੈਪਸ਼ਨ ਉਹਨਾਂ ਦੇ ਬਾਰੇ ਇਦਾਂ ਦੀ ਬਣੀ ਹੋਈ ਹੈ ਵੀ ਉਹ ਮਤਲਬ ਉਹ ਹੀ ਛੱਡ ਜਾਂਦੇ ਨੇ ਗੱਲ।
ਗੋਲੇ ਮਾਰ, ਉਹ ਗੋਲੇ ਚੱਲਦੇ, ਉਹ ਗੋਲੇ ਆ ਜੀ ਉਹਨਾਂ ਦੇ ਸ਼ੁਰੂ ਤੋਂ ਹੀ। parkashsinghbadal ਸੀ, ਉਹ ਚੀਜ਼ ਉਹ ਹੋਰ ਸੀ ਜੀ, ਉਹ ਸ਼ਖਸੀਅਤ ਇਹ ਬਣ ਵੀ ਨਹੀਂ ਸਕਦਾ ਬੰਦਾ, ਉਹ ਸ਼ਖਸੀਅਤ ਬਹੁਤ ਵਧੀਆ ਬੰਦੇ ਸੀ ਉਹ। ਇਹ ਤਾਂ ਇੱਕ ਗੋਲਿਆਂ ਵਾਲੀ ਤੋਪ ਆ, ਸਾਜਰੇ ਆਪਣਾ ਅੰਦਰ ਗੋਲਾ ਮਾਰਨਾ, ਚਾਰ ਸ਼ਾਮ ਨੂੰ ਛੱਡ ਦੇਣੇ, ਇਹ ਕੰਮ ਹੈ ਇਹਨਾਂ ਦਾ ਤਾਂ ਜੀ।
ਭਵਿੱਖ ਕਿਵੇਂ ਦੇਖਦੇ ਹੋ ਇਹਨਾਂ ਦਾ, akalidal ਦਾ ਆਉਣ ਵਾਲੇ ਸਮੇਂ 'ਚ?
ਇਹਨਾਂ ਦਾ ਤਾਂ ਜੀ ਆਪਾਂ ਪਿੱਛੇ ਦਾ ਦੇਖ ਲਿਆ, ਹੁਣ ਐਤਕੀ ਚੱਲ ਦੋ ਚਾਰ ਹੋਰ ਲੈ ਲੈਣਗੇ ਇਹ ਤੋਂ ਵੱਧ ਤੋਂ ਵੱਧ ਜ਼ੋਰ ਲਾ ਕੇ। ਹਾਂ,
ਲੋਕ ਸਭਾ 'ਚ ਦੱਸੋ ਵੀ ਕਿੰਨੀਆਂ ਕੁ ਸੀਟਾਂ ਆ ਸਕਦੀਆਂ ਨੇ ਇਹਨਾਂ ਨੂੰ?
ਇਹਨਾਂ ਦਾ ਕੋਈ ਅੰਦਾਜ਼ਾ ਨਹੀਂ ਜੀ।
ਤੇਰਾਂ ਦੇ ਵਿੱਚੋਂ ਕਿੰਨੀਆਂ ਕੁ?
ਤੇਰਾਂ ਦੇ ਵਿੱਚੋਂ ਦੋ ਲਾ ਲਓ ਵੱਧ ਤੋਂ ਵੱਧ ਜੀ।
ਅੱਛਾ, ਆ ਸਕਦੀਆਂ ਨੇ।
ਹਾਂ, ਵਾਹ, ਇੰਨੇ ਕਦੀ ਆਸ ਜੀ ਤੱਕ ਲੈਂਦੇ ਆ ਜੇ ਖੱਲ ਖੁੰਝੇ 'ਚ ਕੋਈ ਗਿਰ ਜਾਵੇ।
ਤੇ ਜਿਹੜੇ ਉੱਧਰ ਸੀ ਪਹਿਲਾਂ ਮੁੱਖ ਮੰਤਰੀ ਵੀ ਰਹੇ ਨੇ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਪ੍ਰਧਾਨ ਸੀਗੇ ਪੰਜਾਬ congress ਦੇ, ਉਹ ਵੱਡੇ ਲੀਡਰ ਸੀ, ਉੱਧਰ bjp 'ਚ ਚਲੇ ਗਏ, ਉਹ ਹੁਣ ਬੋਲ ਨਹੀਂ ਰਹੇ ਤੇ ਵੋਟਾਂ ਲੈਣ ਵੀ ਅੱਗੇ ਆਉਣਗੇ, ਕੀ ਕਹੋਗੇ ਉਹਨਾਂ ਨੂੰ?
ਜੇ ਇੱਥੇ ਪਿੰਡਾਂ ਦੇ ਪੰਜਾਬ ਦੇ ਵਿੱਚ ਤਾਂ ਇਹਨੂੰ bjp ਨੂੰ ਵੋਟ ਪੈਂਦੀ ਨਹੀਂ, ਆਉਣ ਚਾਹੇ ਨਾ ਆਉਣ, ਪਰ ਉਹਨਾਂ ਦਾ ਇੱਥੇ ਕੋਈ ਕੰਮ ਨਹੀਂ ਬਣਨਾ bjp ਦੇ ਨਹੀਂ।
ਜੇ ਮੋਰਚਾ ਨਾ ਲੱਗਦਾ ਫਿਰ ਬਣ ਜਾਂਦਾ ਕੰਮ ਉਹਨਾਂ ਦਾ?
ਨਹੀਂ ਜੀ, ਫਿਰ ਵੀ ਨਹੀਂ ਬਣਨਾ ਜੀ। ਨਹੀਂ, ਮੋਰਚੇ ਕਰਕੇ ਤਾਂ ਹੁਣ ਜੇ ਉਹਨਾਂ ਨੂੰ ਪੰਜ ਵੋਟਾਂ ਪੈਣੀਆਂ ਤੇ ਉਹ ਪੰਜ ਵੀ ਨਹੀਂ ਪੈਣੀਆਂ। ਹਾਂ, ਜਿਹੜਾ ਧੱਕਾ ਕਰ ਰਹੇ ਆ, ਨਜਾਇਜ਼ ਕਰ ਰਹੇ ਆ ਜਿਹੜੇ।
ਲਾਸਟ ਸਵਾਲ ਆਪਣਾ, ਕਿਵੇਂ ਦੇਖਦੇ ਹੋ bjp ਦੀ ਜਿਹੜੀ ਸੈਂਟਰ ਦੀ ਸਰਕਾਰ ਹੈ, ਕੁਝ ਬਣੂਗਾ ਉਹਨਾਂ ਦਾ ਦੁਬਾਰਾ ਹੁਣ ਚਾਂਸ ਲੱਗਦੇ ਨੇ, ਜਾਂ ਫਿਰ congress ਜਿਹੜਾ ਗੱਠਜੋੜ ਬਣਿਆ india ਗੱਠਜੋੜ, ਉਹ ਕੋਈ ਮਾਤ ਦੇ ਪਾਊਗਾ ਆਪਣਾ bjp ਨੂੰ?
ਨਹੀਂ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਕੀ ਫਰਕ ਪੈ ਸਕਦਾ।
ਹਾਂਜੀ, ਮਤਲਬ ਇੱਦਾਂ ਦੀ ਕੋਈ ਚਰਚਾ ਵਗੈਰਾ ਹੈ ਨਹੀਂ?
ਨਹੀਂ, ਕੋਈ ਚਰਚਾ ਨਹੀਂ ਇਹਦੇ ਵਿੱਚ, ਗੱਠ ਜੋੜ ਨਾਲ ਕੋਈ ਫਰਕ ਪੈਂਦਾ ਲੱਗਦਾ ਨਹੀਂ।
ਧੰਨਵਾਦ ਜੀ। ਤਾਂ ਇੱਕ ਸਾਡੇ ਨਾਲ ਹੋਰ ਬਜ਼ੁਰਗ ਮੌਜੂਦ ਨੇ। ਕੀ ਨਾਮ ਹੈ ਬਾਬਾ ਜੀ?
ਜਸਵੀਰ ਸਿੰਘ ਹੈ ਜੀ।
ਕਿਹੜੀ ਪਾਰਟੀ ਪਸੰਦ ਆ ਤੁਹਾਨੂੰ?
ਪਾਰਟੀ ਸਾਰੇ ਠੀਕ ਨੇ ਜੀ।
ਹੈਂ?
ਨਹੀਂ ਸਾਫ਼ ਹੋਣੀ ਚਾਹੀਦੀ ਹੈ ਪਾਰਟੀ, ਸਾਨੂੰ ਸਾਰੇ ਮਨਜ਼ੂਰ ਨੇ। ਸਾਡਾ ਕੰਮ ਹੋਣਾ ਚਾਹੀਦਾ, ਦਿਹਾੜੀ ਤਾਂ ਸਾਨੂੰ ਮਿਲਦੀ ਨਹੀਂ ਹੈਗੀ।
ਸਾਰੀਆਂ ਮਨਜ਼ੂਰ ਨੇ। ਹੋਰ ਕੀ ਮੁਸ਼ਕਿਲ ਆ ਤੁਹਾਡੀ?
ਹੋਰ ਬਸ ਆਹੀ ਮੁਸ਼ਕਿਲ ਹੈ ਜੀ, ਕੰਮ ਮਿਲਣਾ ਚਾਹੀਦਾ।
ਤੁਸੀਂ ਮਜ਼ਦੂਰੀ ਕਰਦੇ ਹੋ?
ਹਾਂਜੀ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਛ ਪੈਂਹਠ ਸਾਲ ਦੀ।
ਅੱਛਾ, ਪੈਨਸ਼ਨ ਵਗੈਰਾ ਲੱਗੀ ਹੋਈ ਹੈ?
ਨਾ ਜੀ।
ਉਹ ਕਿਉਂ?
ਆਧਾਰ ਕਾਰਡ ਗਲਤ ਆ ਤੇਰਾ, ਇਹ ਹੈ ਉਹ ਹੈ ਜੀ। ਮੈਂ ਤਾਂ ਪਹਿਲਾਂ ਫਤਿਹਗੜ੍ਹ ਸਾਹਿਬ ਕਰਾਉਂਦਾ ਰਿਹਾ, ਨਹੀਂ ਕਰਕੇ ਦਿਆ। ਨਾਲ ਮੈਂ ਕਮੇਟੀ ਵੀ ਲਾ ਕੇ ਆਇਆ ਪ੍ਰਾਈਵੇਟ ਦੋ ਸਾਲ, ਪਰ ਕਿਤੇ ਰਹੇ ਉਹਨਾਂ ਨੇ ਸੁਵਿਧਾ ਦੇ ਨਾਲ ਰਾਹ ਨਹੀਂ ਦਿਆ ਮੈਨੂੰ।
ਵੱਖ-ਵੱਖ ਪਾਰਟੀਆਂ ਦੇ ਲੀਡਰ ਵੋਟਾਂ ਮੰਗਣ ਆਉਣਗੇ ਹੁਣ ਅੱਗੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਹਨਾਂ ਨੂੰ ਕੀ ਕਹੋਗੇ ਫਿਰ?
ਜੇ ਕੰਮ ਕਰਨਗੇ ਠੀਕ ਹੈ, ਵੋਟ ਤਾਂ ਅਸੀਂ ਪਾਉਣੀ ਪਾਉਣੀ ਹੈ। ਵੋਟ ਤਾਂ ਮਰੇ ਵੀ ਰਹਿੰਦੀ ਹੁੰਦੀ ਹੈ, ਵੋਟ ਤਾਂ ਖਰੀ ਹੈ, ਸਾਡਾ ਕੰਮ ਤਾਂ ਹੋਣਾ ਚਾਹੀਦਾ।
ਅੱਛਾ, ਵੋਟ ਪਵਾ ਕੇ ਵੀ ਨਹੀਂ ਕੰਮ ਕਰਦੇ, ਜਿਵੇਂ ਤੁਸੀਂ ਸਮੱਸਿਆ ਤੁਹਾਡੀ ਆਉਣਗੇ, ਤੁਸੀਂ ਸਮੱਸਿਆ ਦੱਸ ਦੋਗੇ।
ਮਾੜੇ ਕੌਣ ਪੁੱਛਦਾ? ਮਾੜੇ ਵੋਟ ਸਭ ਦੀ ਭਾਬੀ ਹੁੰਦੀ ਹੈ।
ਹੂੰ
ਹੈਂ, ਬਸ।
ਜਿਹੜੇ ਐਮ ਐਲ ਏ ਰਾਏ ਨੇ, ਤੁਸੀਂ ਉਹਨਾਂ ਕੋਲ ਗਏ ਹੋ ਲੈ ਕੇ ਆਪਣੀ ਗੱਲ?
ਕਿਹੜਾ ਪੁੱਛਦਾ ਜੀ, ਗਏ ਤਾਂ ਨਹੀਂ ਹੈਗੇ।
ਪਿੰਡ 'ਚ ਆਏ ਨੇ ਤੁਹਾਡੇ ਮੁੜ ਕੇ ਜਿੱਤਣ ਤੋਂ ਬਾਅਦ?
ਆਈ ਜਾਂਦੇ ਤੇ ਰਵਿਦਾਸ ਦੇ ਭੋਗ ਤੇ ਆਏ ਤੇ ਕੋਈ ਬ- ਆਪਣਾ ਮੱਥਾ ਟੇਕ ਕੇ ਲੰਘ ਗਏ, ਕੋਈ ਗੱਲ ਕਰਨ ਦਾ ਟਾਈਮ ਤਾਂ।
ਅੱਛਾ, ਐਂ ਦੱਸੋ ਵੀ ਹੁਣ ਨਰਿੰਦਰ ਮੋਦੀ ਦੋ ਵਾਰ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਉਸ ਤੋਂ ਪਹਿਲਾਂ ਡਾਕਟਰ ਮਨਮੋਹਨ ਸਿੰਘ ਸੀ, ਉਹਨਾਂ 'ਚੋਂ ਵਧੀਆ ਕਿਹੜਾ ਸੀ?
ਹਾਂਜੀ। ਜਿਹੜਾ ਸਾਡਾ ਫਾਇਦਾ ਕਰ ਰਿਹਾ ਵਧੀਆ ਵਧੀਆ, ਚਾਹੀਦਾ, ਸਾਨੂੰ ਪੰਜ ਕਿਲੋ ਆਟਾ ਮਿਲਦਾ ਹੈ।
ਉਹ ਸਾਨੂੰ ਚੰਗਾ ਹੀ ਹੈ। ਪਾਰਟੀ ਸਾਨੂੰ ਸਾਨੂੰ ਮਨਜ਼ੂਰ ਨਹੀਂ।
ਹੁਣ ਆਟਾ ਦੇਣ ਲੱਗ ਆਟਾ ਵਧੀਆ ਲੱਗਦਾ ਕਿ ਕਣਕ ਠੀਕ ਹੈ ਕਹਿੰਦੇ ਆ?
ਕੰਮ ਹੋਣਾ ਚਾਹੀਦਾ। ਹੈਂ?
ਆਟਾ ਕਿ ਕਣਕ?
ਪਹਿਲਾਂ ਵੀ ਠੀਕ ਹੈ ਜਾਂ ਨਹੀਂ ਮਿਲਦੀ ਸੀ, ਹੁਣ ਜੋ ਤਾਂ ਗਰੀਬ ਖਾ ਲੈਂਦਾ ਸੀ।
ਨਹੀਂ, ਹੁਣ ਜਿਵੇਂ ਆਟਾ ਦੇਣਗੇ, ਆਟਾ ਆਟਾ ਸਹੀ ਹੈ ਕਿ ਕਣਕ ਸਹੀ ਹੈ ਕਹਿੰਦੇ?
ਆਟੇ ਬਾਅਦ ਤਾਂ ਕੀ ਪਤਾ ਖਰਾਬ ਵੀ ਆਹ ਦਾ, ਕਣਕ ਦੇ ਤਾਂ ਆਪਣੀ ਪਿਹਾ ਲਾਂਗੇ ਜੀ ਬਸ।
ਧੰਨਵਾਦ। ਤਾਂ ਪਿੰਡ ਸੰਗਤਪੁਰਾ ਸੋਢੀਆਂ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਸੀਗੇ, ਲੋਕ ਸਭਾ ਚੋਣਾਂ ਨੂੰ ਲੈ ਕੇ ਖਾਸ ਤੌਰ ਤੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਰਾਏ ਹੈ ਇਹਨਾਂ ਦੀ ਦੇਖਣ ਨੂੰ ਮਿਲੀ ਹੈ। ਅ, ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, nidarpunjabimedia, Fatehgarh Sahib.